ਨਹੀਂ ਜੀ, ਇਹ ਬੇਬੇ ਨਹੀਂ ਮੈਂ ਮੰਨਦੀ।
ਅੱਛਾ ਜੀ, ਕੀ ਕਹਿੰਦੀ ਬੇਬੇ ਤੁਹਾਡੀ?
ਬੇਬੇ ਆਂਦੀ, ਪੁੱਤ ਇੱਕੀਆਂ ਸਾਲਾਂ ਦਾ ਹੋਏਗਾ ਉਦੋਂ ਵੀ ਤੇ ਡੈਡੀ ਵੀ ਉਦੋਂ ਵੀ ਆਇਆ, ਤੈਨੂੰ ਵੀ ਉਦੋਂ ਵੀ ਆਉਣਾ।
ਅੱਛਾ ਜੀ।
ਮੈਂ ਮਾਤਾ ਨੂੰ ਵਚਨ ਡਿਆ, ਮੈਂ ਕਿਹਾ ਕੋਈ ਨਹੀਂ, ਮੈਂ ਆਪਣੀ ਨਾ ਜਿੱਥੇ ਮੇਰਾ ਦੋ ਹਜ਼ਾਰ ਸੱਤ ਦਾ ਜਨਮ ਨਾ, ਉੱਥੇ ਮੈਂ ਦੋ ਹਜ਼ਾਰ ਇੱਕ ਦਾ ਕੱਢੂੰ, ਫੇਰ ਵਿਆਹ ਦੀ ਮੈਨੂੰ।
ਜੀ, ਵਿਆਹ ਤੋਂ ਬਾਅਦ ਤਾਂ ਫਿਰ ਹਰ- ਕੰਮ ਕਰਨੇ ਪੈਣਾ ਤੁਹਾਨੂੰ। ਕੀ ਕੰਮ ਕਰੋਗੇ ਫਿਰ ਤੁਸੀਂ? ਤੁ- ਕਿਉਂਕਿ ਤੁਸੀਂ ਤਾਂ ਤੁਰ ਫਿਰ ਨਹੀਂ ਸਕਦੇ।
ਵੇਖੋ ਜੀ, ਕੰਮ ਡਿਆ ਕਰਨਾ, ਇਹ ਤੋਂ ਵੱਡਾ ਕੰਮ ਮੈਂ ਕਿਹੜਾ ਕਰਨਾ?
ਜੀ।
ਹਾਂਜੀ, ਕੰਮ ਡਿਆ ਕਰਨ, ਵੜੂਆਂ ਪਾਉਂਦਿਆਂ ਤੇ ਜਦੋਂ ਮੈਂ ਕੰਮ ਐਨ ਟੋਪਿਆ ਚੰਗੀ ਤਰ੍ਹਾਂ ਡਿਆ ਤਾਂ ਉਹਨਾਂ ਨੂੰ ਪਰਮਾਤਮਾ ਦੀ ਮਿਹਰ ਵਾ, ਕੋਈ ਨਹੀਂ, ਫੇਰ ਆਪਾਂ ਵਿਆਹ ਕਰਾਵਾਂਗੇ।
ਗੱਡੀ ਵੀ ਚਲਾ ਲੈਂਦੇ ਹੋ ਤੁਸੀਂ?
ਗੱਡੀ ਚਲਾਣੀ ਦੀ ਆ।
ਜੀ।
ਹਾਂਜੀ।
ਕਿਹੜੀ ਗੱਡੀ ਆ ਤੁਹਾਡੇ ਕੋਲ?
ਗੱਡੀ ਉਹ ਖੜੀ, ਕੱਲ ਹੀ ਰੰਗ ਰੂਪ ਕਰਾਇਆ ਉਹਨੂੰ, ਰੰਗ ਕਰਾਇਆ ਵਾ ਤੇ ਉਹ ਖਨੋਤੀ ਵੇਖੋ।
ਅੱਛਾ ਜੀ। ਅੱਛਾ, ਕਿੱਥੇ ਕਿੱਥੇ ਫਿਰ ਗੇੜੀਆਂ ਲਾਉਂਦੇ? ਘਰ ਦੇ ਵਿੱਚ ਹੀ ਗੇੜੀਆਂ ਲਾਉਂਦੇ ਜਾਂ ਬਾਹਰ ਫਿਰ ਪਿੰਡ ਦੀਆਂ ਗੇੜੀਆਂ ਵੀ ਲਾਉਂਦੇ ਹੋ?
ਨਹੀਂ, ਉਹਦੀ ਬੈਂਟ ਹੀ ਵੱਡੀ ਰਖਾਵਾਂਗੇ, ਫੇਰ ਪਿੰਡ ਜਾਇਆ ਕਰਾਂਗੇ। ਇੱਧਰ ਤਾਇਆ ਨਾਲ ਚੱਲ ਜੀਦਾ ਵਾ, ਇਹਨਾਂ ਤਾਇਆ ਨਾਲ ਚੱਲ ਜੀਦਾ, ਚਾਚਾ ਜੀ ਨਾਲ ਚੱਲ ਜੀਦਾ ਵਾ, ਤੇ ਇਦਾਂ ਘਮਾਨੀ ਦੀ ਆ।
ਫਿਰ ਗੋਪਾਲ ਜੀ, ਜਿਸ ਤਰ੍ਹਾਂ ਤੁਹਾਡੇ ਦਾਦੀ ਦਾਦਾ ਜੀ ਸਿਆਣੇ ਹੋ ਗਏ ਨੇ, ਇਹਨਾਂ ਦੀ ਉਮਰ ਹੈ ਬਹਿ ਕੇ ਰੋਟੀ ਪਾਣੀ ਖਾਣ ਦੀ, ਤੁਹਾਨੂੰ ਦੁੱਖ ਲੱਗਦਾ ਇਸ ਉਮਰ ਦੇ ਵਿੱਚ ਤੁਹਾਨੂੰ ਉਹ ਸਾਂਭਦੇ ਪਏ ਨੇ?
ਵੇਖੋ ਜੀ, ਮੈਂ ਬਾਪੂ ਨੂੰ ਇੱਕ ਮਹੀਨੇ ਹੋ ਗਿਆ ਤੇ ਪੱਠੇ ਦੇ ਵਢਣ। ਮੈਂ ਕਿਹਾ ਬਾਪੂ ਹੁਣ ਤੇਰੀ ਉਮਰ ਕੰਮ ਕਰਦੀ ਨਹੀਂ, ਤੂੰ ਆਰਾਮ ਕਰ। ਬਾਪੂ ਆਂਦਾ ਹੁਣ ਮੈਂ ਕੀ ਕਹਾਂ, ਪਾਉਣੇ ਤੇ ਪੈਣੇ ਹੀ ਆ। ਮੈਂ ਕਿਹਾ ਮੇਰਾ ਇਹ ਕੋਈ ਕੰਮ ਤੋਂ ਉਹਨਾਂ ਦੇ ਮਾਤਾ ਨੂੰ ਵੀ ਕੰਮ ਨਹੀਂ ਰੱਖ ਦੇਣੀ, ਬਾਪੂ ਨੂੰ ਵੀ ਕੰਮ ਨਹੀਂ ਰੱਖ ਦੇਣਾ। ਤੇ ਬਾਪੂ ਆਂਦਾ ਪਰ ਮੈਂ ਕੰਮ ਆਪ ਕਰਨਾ, ਫੇਰ ਜੇ ਮੈਂ ਬਹਿ ਗਿਆ ਨਾ ਤੇ ਫੇਰ ਮੈਂ ਗੋਡੇ ਨਹੀਂ ਕੰਮ ਕਰਨੇ।